ਮੈਂ ਆਪ ਜੀ ਦਾ ਸੇਵਕ ਦਵਿੰਦਰ ਸਿੰਘ, Punjab Motors, President National Youth Club Faridkot, Baba Farid ji ਦੀ ਮੁਕੱਦਸ ਧਰਤੀ ਫਰੀਦਕੋਟ ਤੋਂ ਅਰਜ਼ ਕਰਦਾ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਕਰੋਨਾ ਨਾਂ ਦੀ ਭਿਅੰਕਰ ਬਿਮਾਰੀ ਨੇ ਪੂਰੀ ਦੁਨੀਆ ਨੂੰ ਆਪਦੀ ਲਪੇਟ ਵਿੱਚ ਲੈ ਲਿਆ ਹੈ। ਤਰਾਹ ਤਰਾਹ ਕਰਦੀ ਪਈ ਹੈ ਸਾਡੀ ਪੂਰੀ ਲੁਕਾਈ। ਗਰੀਬੀ ਹੋ ਗਈ ਹੈ, ਭੁੱਖਮਰੀ ਹੋ ਗਈ ਹੈ, ਇੰਨੀ ਦੁਨੀਆ ਬਿਮਾਰ ਹੋ ਗਈ ਹੈ ਵੀ ਅਸੀਂ ਸਿਹਤਯਾਬ ਹੀ ਨਾ ਰਹੇ ਤਾਂ ਫਿਰ ਕੀ ਕਰਨਾ ਕਾਰੋਬਾਰ, ਕੀ ਕਰਨੇ ਇਕੱਠ, ਕੀ ਕਰਨੀਆਂ ਵਿਆਹ ਸ਼ਾਦੀਆਂ। ਘੱਟ ਕਰ ਦਿਓ ਵਿਆਹ ਸ਼ਾਦੀਆਂ ਤੇ ਜਾਣਾ। ਮਾਸਕ ਪਹਿਨ ਕੇ ਰੱਖੋ, ਸੈਨੀਟਾਈਜ਼ਰ ਦੇ ਨਾਲ ਹੱਥ ਵਾਸ਼ ਕਰਕੇ ਰੱਖੋ, ਹਮੇਸ਼ਾ ਪ੍ਰੀਕਾਸ਼ਨ ਵਿੱਚ ਰਹੋ। ਸਭ ਤੋਂ ਜ਼ਰੂਰੀ ਗੱਲ ਇਹ ਹੈ ਵੀ ਸਾਨੂੰ ਟੈਸਟਿੰਗ ਤੇ ਸੈਂਪਲਿੰਗ ਜਿਹੜੀ ਹੈ ਉਹ ਸਿਹਤ ਵਿਭਾਗ ਦੀਆਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਕਰਾਉਣੀ ਚਾਹੀਦੀ ਹੈ। ਕੀ ਹੈ, ਜਦੋਂ ਪੈਰਾਮੈਡੀਕਲ ਟੀਮ ਜਾਂਦੀ ਹੈ, ਕੁਝ ਸ਼ਰਾਰਤੀ ਲੋਕ, ਕੁਝ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਸੋਚ ਹੀ ਨੈਗੇਟਿਵ ਹੁੰਦੀ ਹੈ, ਉਹ ਟੈਸਟਿੰਗ ਕਰਾਉਣ ਸਮੇਂ ਕੁਝ ਰੌਲਾ ਪਾ ਕੇ ਬੈਠ ਜਾਂਦੇ ਨੇ ਵੀ ਟੈਸਟ ਨਾ ਕਰਾਓ। ਦੇਖੋ, ਉਹਨਾਂ ਦਾ ਕੰਮ ਹੀ ਇਹ ਹੈ। ਸੋ ਜੇ ਸਾਨੂੰ ਪਤਾ ਹੀ ਨਾ ਲੱਗੂਗਾ ਅਸੀਂ ਸਿਹਤਯਾਬ ਹਾਂ, ਅਸੀਂ ਸਵਸਥ ਹਾਂ ਕਿ ਅਸੀਂ ਬਿਮਾਰ ਹਾਂ, ਅਸੀਂ ਕਿਵੇਂ ਇਸ ਬਿਮਾਰੀ ਤੋਂ ਬਚ ਸਕਾਂਗੇ? ਸਪੋਜ਼ ਕਰੋ ਘਰ ਵਿੱਚ ਕਿਸੇ ਨੂੰ ਇਹ ਪ੍ਰੋਬਲਮ ਹੈ, ਪੋਜ਼ੀਟਿਵ ਹੈ, ਉਹ ਆਪਦੇ ਬੱਚਿਆਂ ਵਿੱਚ ਵੀ ਬੈਠਦਾ, ਪਰਿਵਾਰ 'ਚ ਬੈਠਦਾ, ਇੱਕ ਪਰਿਵਾਰ ਤੋਂ ਦੂਸਰੇ ਪਰਿਵਾਰ ਨੂੰ ਹੋਊਗੀ, ਸਾਰਾ ਪਰਿਵਾਰ ਬਿਮਾਰ ਹੋ ਜਾਊਗਾ, ਗੁਆਂਢੀ ਬਿਮਾਰ ਹੋ ਜਾਣਗੇ, ਸਾਡਾ ਸ਼ਹਿਰ ਬਿਮਾਰ ਹੋ ਜਾਊਗਾ, ਸਾਡਾ ਚੌਗਿਰਦਾ ਬਿਮਾਰ ਹੋ ਜਾਊਗਾ। ਅਸੀਂ ਟੈਸਟਿੰਗ ਕਰਾਈਏ। ਜੇ ਸਪੋਜ਼ ਕਰੋ ਪ੍ਰੋਬਲਮ ਆਉਂਦੀ ਵੀ ਹੈ ਕਿਸੇ ਕਿਸਮ ਦੀ, ਨਾ ਆਵੇ ਕਿਸੇ ਨੂੰ ਪ੍ਰੋਬਲਮ, ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ, ਕਿਉਂਕਿ ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਪੰਖੀ ਭੋਇ ਗਿਰੇ ਬਹੁ ਨ ਲਾਗਤ ਡਾਰ। ਮਨੁੱਖਾ ਜਨਮ ਇੱਕ ਵਾਰ ਮਿਲਦਾ, ਬੜੀ ਹੀ ਸ੍ਰੇਸ਼ਟ ਜੂਨੀ ਹੈ। ਆਓ ਇਸ ਦੇ ਬਚਾਅ ਦੇ ਲਈ ਆਪਾਂ ਟੈਸਟਿੰਗ ਕਰਾਈਏ, ਸੈਂਪਲਿੰਗ ਕਰਾਈਏ। ਜੋ ਸਪੋਜ਼ ਕਰੋ ਇਸ ਤਰ੍ਹਾਂ ਦੀ ਬਿਮਾਰੀ ਆਉਂਦੀ ਹੈ ਤਾਂ ਸਿਹਤ ਵਿਭਾਗ ਨੇ, ਪੰਜਾਬ ਸਰਕਾਰ ਨੇ ਸਾਨੂੰ ਇੱਕ ਛੋਟ ਦਿੱਤੀ ਹੈ। ਘਰ ਵਿੱਚ ਬੈਠ ਕੇ ਹੀ ਅਸੀਂ ਸਰਕਾਰ ਦੀਆਂ ਨਿਯਮਾਂ ਦਾ ਪਾਲਣ ਕਰਦੇ ਹੋਏ ਅਸੀਂ ਘਰ ਵਿੱਚ ਬੈਠ ਕੇ ਇਕਾਂਤਵਾਸ ਰਹਿ ਸਕਦੇ ਹਾਂ, ਇਸ ਬਿਮਾਰੀ ਤੋਂ ਬਚ ਸਕਦੇ ਹਾਂ, ਘਰ ਵਿੱਚ ਬੈਠ ਕੇ ਆਪਦਾ ਇਲਾਜ ਕਰ ਸਕਦੇ ਹਾਂ। ਮੇਰੀ ਦੁਬਾਰਾ ਫੇਰ ਅਪੀਲ ਹੈ ਕਿ ਤੁਸੀਂ ਇਸ ਬਿਮਾਰੀ ਤੋਂ ਜ਼ਰੂਰ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।